ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਕਮਲ ਵੀਰ ਦੇ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ ਤੇ ਇੱਕ ਸੂਈ ਸਵਾਈ ਗਾਂ ਤੁਹਾਨੂੰ ਦਿਖਾਵਾਂਗੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਕਿ ਆਪਣੀ ਦੋ ਟਾਈਮ ਚੁਆਈ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਫੇਰ ਹੀ ਪਸ਼ੂ ਖੜਿਆ ਕਰੋ। ਆਪਣੀ ਗਰੰਟੀ ਤੇ ਪਸ਼ੂ ਖੜਿਆ ਕਰੋ, ਪੈਸੇ ਵੀ ਤੁਸੀਂ ਖਰਚਣੇ ਆ, ਵੇਖ ਚਾਖ ਕੇ ਪਸ਼ੂ ਖੜਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਕਿਰਪਾ ਬਾਬਾ ਦੀਪ ਸਿੰਘ ਜੀ।
ਵਿਕ ਗਿਆ ਉਦਣ ਵਾਲਾ ਮਾਲ ਫਿਰ?
ਹਾਂਜੀ ਹਾਂਜੀ, ਵਿਕ ਗਿਆ ਟਿਕਟਾਂ ਵਾਂਗੂ ਤੇ।
ਠੀਕ ਆ।
ਹਾਂਜੀ ਹਾਂਜੀ, ਮਾਲ ਹੀ ਚੰਗਾ ਹੈ।
ਜ਼ਿਆਦਾਤਰ ਹੁਣ ਪਹਿਲਣਾਂ ਹੀ ਵੈੜਾਂ ਜਾਂ ਝੋਟੀਆਂ ਲਿਆਉਂਦੇ ਜੇ?
ਹਾਂਜੀ, ਨਵੇਂ ਡੰਗਰ ਲਈਦੇ, ਖੋਲਾ ਖਾਲਾ ਸ਼ੁਰੂ ਤੋਂ ਘੱਟ ਲਈਦਾ ਆਪਾਂ, ਤੁਹਾਨੂੰ ਪਤਾ।
ਠੀਕ ਆ।
ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਫਿਰ।
ਨਾਮ ਕਮਲ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਹੈ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
9815906784 ਮੇਰਾ ਨੰਬਰ ਹੈ।
ਠੀਕ ਹੈ। ਤੇ ਅੱਜ ਲਗਭਗ ਨੀਲੀ ਦੀਆਂ ਹੀ ਝੋਟੀਆਂ ਵਾ, ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਨੀਲੀ ਦੀਆਂ ਝੋਟੀਆਂ ਜੀ।
ਇੱਕ ਆ ਪਿਓਰ ਨੀਲੀ ਦੀ ਝੋਟੀ ਆ ਤੇ ਇੱਕ ਆ ਵੀ ਚਲੋ ਨਹੀਂ, ਇਹ ਵੀ ਨੀਲੀ ਦੀ ਆ ਜਾਂਦੀ ਆ।
ਪਿਓਰ ਹੀ ਹੈ ਵੀ। ਹਾਂਜੀ ਹਾਂਜੀ, ਅਗਲੇ ਕੋਟ ਤੁਹਾਨੂੰ ਪਤਾ ਅੱਜ ਕੱਲ੍ਹ ਦੂਜਾ ਆਪਣਾ ਮੰਡੀ 'ਚ ਪਿਛਲੀ ਪੱਪੂ ਸੰਧੂ ਨੇ ਅੰਕਲ ਦੇ ਪਾਈ ਸੀ ਵੀਡੀਓ, ਉਹਦੇ ਵੀ ਅਗਲੇ ਖੋਰ ਨਹੀਂ ਸੀ ਚਿੱਟੇ, ਤੇ ਉਹ ਵੀ ਨੀਲੀ ਦੇ ਗਿਣ ਕੇ ਤੇ ਉਹਨਾਂ ਦੁੱਧ ਪਤਾ ਨਹੀਂ ਕਿੰਨਾ, ਮੇਰੇ ਹਿਸਾਬ ਨਾਲ 20 ਪਲੱਸ ਹੀ ਕੋਈ ਕੱਢਿਆ ਸੀ।
ਹਾਂਜੀ ਹਾਂਜੀ। ਠੀਕ ਆ। ਅੱਛਾ ਅੱਛਾ।
ਹਾਂਜੀ ਹਾਂਜੀ, ਉਹ ਮੈਂ ਵੇਖੀ ਸਾਰੀ ਵੀਡੀਓ।
ਠੀਕ ਠੀਕ ਹੈ।
ਹਾਂਜੀ ਹਾਂਜੀ, ਚਲੋ ਕੋਈ ਮੰਨ ਲੇ ਨਾ ਮੰਨ ਲੇ, ਬਾਕੀ ਝੋਟੀ ਹੈ ਹਨਾ, ਬਾਕੀ ਹੈ।
ਆਹੋ ਚਲੋ, ਝੋਟੀ ਤੇ ਹੈਗੀ ਆ ਨਾ।
ਹਾਂਜੀ
ਤੇ ਚਲੋ ਫਿਰ ਸੂਆ ਇਹਦਾ ਪਹਿਲਾਂ ਹੀ?
ਹਾਂਜੀ ਹਾਂਜੀ, ਪਹਿਲਾ ਸੂਆ ਜੇ।
ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਦੂਜਾ ਟਾਈਮ ਸਵੇਰੇ ਚਵਾਈ ਕੀਤੀ ਆ। ਕੱਲ੍ਹ ਹੀ ਸੂਈ ਸੀ, ਪਿੰਡ ਹੀ ਸੂਈ ਸੀ, ਉਹ ਪਿੰਡ ਦੇ ਵਿੱਚੋਂ ਲਈ ਆ ਤੇ ਉਸੇ ਵੇਲੇ ਸੂਣ ਦੀ ਜੇਰ ਜੋ ਸੁੱਟੀ ਤੇ ਮੈਂ ਦੋ ਦੋ ਧਾਰਾਂ ਮਾਰ ਕੇ ਤੇ ਲੈ ਆਇਆ।
ਅੱਛਾ। ਅੱਛਾ। ਠੀਕ ਆ।
ਹਾਂਜੀ ਹਾਂਜੀ, ਪਿੰਡੋਂ ਲਈ ਆ ਤੇ ਕੱਲ੍ਹ 12 ਕੁ ਵਜੇ ਸੂਈ ਸੀ।
ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਵੇਖੋ ਵੀ ਜੀ 10 ਕਿਲੋ ਤੈਨੂੰ, ਜਿਹੜੇ ਹਿਸਾਬ ਨਾਲ ਪਤਲੀ ਚਮੜੀ ਦੀ ਆ ਨਾ, ਤੇ ਜਿੱਦਾਂ ਥਣ ਲੱਗਾ, ਚਵਾਈ ਲੱਗੀ ਆ।
ਕੱਦ ਕਾਠ ਵੀ ਚੰਗਾ ਉੱਚਾ ਵਾ।
ਹਾਂ, ਬੜੀ ਵੱਡੀ ਝੋਟੀ ਆ। ਬਾਕੀ ਹਜੇ ਤੁਹਾਨੂੰ ਪਤਾ ਕੱਲ੍ਹ ਤੇ ਸੂਈ, ਲੱਪੇ ਲੁੱਪੇ ਤੇ ਆ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ ਹਾਂਜੀ।
ਬਾਕੀ ਸੋਹਣੀ ਝੋਟੀ ਫੱਬਦੀ ਹੈ, ਮਗਰ ਵੀ ਇਹਦੇ ਕੱਟੀ ਆ।
ਕੱਟੀ ਆ ਮਗਰ। ਹਾਂਜੀ ਹਾਂਜੀ। 6-7 6 ਕਿਲੋ ਦੁੱਧ ਮੇਰੇ ਹਿਸਾਬ ਨਾਲ ਬੋਲਾ ਹੋਣੀ ਆ ਤੇ।
ਠੀਕ ਆ।
ਹਾਂਜੀ ਹਾਂਜੀ।
ਬਾਕੀ ਥਣ ਵੀ ਚੰਗਾ ਲੱਗਾ ਜਿਹੜਾ ਇਹਦੇ ਕੋਲ।
ਮੈਂ ਸਵੇਰੇ ਬੜੀ ਕੱਢੀ ਆ, 2-2.5 ਕਿਲੋ ਕੱਢੀ ਹੋਣੀ। ਬਹੁਤ ਚੰਗੀ ਝੋਟੀ, ਬਹੁਤ ਜ਼ਿਆਦਾ। ਕੋਈ ਲਾਗੇ ਆਣ ਕੇ ਵੇਖੇ ਫੇਰ ਗੱਲ ਹੋਰ ਹੀ ਹੋਊਗੀ।
ਬਾਕੀ ਪਹਿਲਣਾਂ ਦੇ ਹਿਸਾਬ ਨਾਲ ਕੱਦ ਕਾਠ ਇਹਦਾ ਪੂਰਾ ਉੱਚਾ ਵਾ ਜਿਹੜਾ, ਜੇ ਆਪਾਂ ਪਹਿਲਣਾਂ ਦੇ ਹਿਸਾਬ ਨਾਲ ਲਾਈਏ ਤੇ।
ਆ ਦੇਖ ਸਕਦੇ ਜੀ। ਤੇ ਬਾਕੀ ਆ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਜੀ।
ਬਹੁਤ ਚੰਗਾ ਵੀਰ ਜੀ, ਐ ਮਾਮੂਲੀ ਜੀ ਪਸ਼ਮ ਦੀ ਪਿਛਲੀ ਬੱਚੇ ਦਾ ਮੂਲ ਲਾਇਆ, ਤੁਹਾਨੂੰ ਪਤਾ ਉਹ ਵੀ ਕੰਮ ਕਰਦਾ ਹੀ ਆਪਣੇ ਹਨਾ।
ਹਾਂਜੀ ਹਾਂਜੀ, ਠੀਕ ਆ।
ਹਜੇ ਕੱਲ ਦੀ ਤੇ ਸੂਈ ਆ, ਐਵੇਂ ਨਾ ਮਾਤਰੀ ਕੇ
ਤੇ ਇਹਦਾ ਫਿਰ ਮੁੱਲ?
ਜੋ ਪਸ਼ਮ ਦੀ ਏਡਾ ਮੋਟਾ ਥਣ ਕੱਢਦੀ ਆ।
ਠੀਕ ਆ,
ਹਾਂਜੀ ਹਾਂਜੀ, ਕਿਤੇ ਵੇਖਣ ਹੀ ਵਾਲਾ ਹੁੰਦਾ ਏਡਾ ਲੰਮਾ।
ਠੀਕ ਆ।
ਹਾਂਜੀ ਹਾਂਜੀ,
ਅਜੇ ਇਹ ਆ ਵੀ ਜਿਸ ਤਰ੍ਹਾਂ ਜਿਸ ਤਰ੍ਹਾਂ ਚਵਾਈਆਂ ਹੋ ਗਈਆਂ ਤੇ ਫਿਰ ਇਹਨੇ ਦੁੱਧ ਤੇ ਆਉਣਾ ਵਾ।
ਹਾਂ, ਬਹੁਤ ਜ਼ਿਆਦਾ ਚੰਗੀ ਝੋਟੀ ਹੈ, ਜਿੰਨੀਆਂ ਸਿਫਤਾਂ ਕਰੀਏ ਉਨੀ ਚੰਗੀ ਹੈ।
ਹਾਂਜੀ, ਬਾਕੀ ਕੋਈ ਆਣ ਕੇ ਵੇਖੇ ਇੱਕ ਵਾਰੀ, ਚੰਗੀ ਜਵਾਨ ਝੋਟੀ ਆ ਜਿਹੜੀ ਪੂਰੀ।
ਸਿੰਘ ਸੁੰਗ ਤੋਂ ਬੜੀ ਚੰਗੀ। ਹਾਂਜੀ, ਮੁੱਲ ਵੀਰ ਜੀ ਕਰ ਲਈਏ 75,000 ਰੁਪਏ ਦਾ,
ਤੇ ਮੁੱਲ ਛੋਟ ਕਰ ਦਈਏ ਵਿੱਚ,
ਕਰ ਦਈਏ 2000,
ਵੱਧ ਕਰ ਦਈਏ, ਪੰਜ ਹੀ ਕਰੀਏ ਕਿ
ਪੰਜ ਹੀ। ਹਾਂ ਚਲੋ 5000 ਦੇ, ਉੱਦਾਂ ਇੰਨੇ ਦੀ ਬਾਹਰੋਂ ਆਪ ਲੈ ਲਈ 70,000 ਚ, ਬਾਕੀ ਵੀ ਆਇਆ ਫਿਰ ਮਾਨਤਾ ਨਾ ਹੋ ਜਾਊਗਾ, ਛੋਟ ਛਾਟ ਥੋੜੀ ਬਹੁਤੀ ਹੋ ਜਾਊਗੀ ਅੱਜ।
ਚਲੋ ਜਦੋਂ ਕੋਈ ਫੋਨ ਕਰੂਗਾ ਤੇ ਕਰ ਦੋਗੇ ਮਾਨ ਤਾਨ ਮੌਕੇ ਤੇ।
ਹਾਂਜੀ ਹਾਂਜੀ, ਕੋਈ ਨਹੀਂ, ਆਇਆ ਕਹਿੰਦਾ ਕਰਾਂਗੇ ਮਾਨ।
ਠੀਕ ਆ।
ਹਾਂਜੀ ਹਾਂਜੀ
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਨੀਲੀ ਦੀ ਮੱਝ ਜਿਹੜੀ ਇੱਕ ਦੂਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ।
ਹਾਂਜੀ ਹਾਂਜੀ,
ਤੇ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਲਾਗੇ ਤੋਂ, ਚੰਗੇ ਗੈਪ ਤੇ ਆ।
ਬੜੀ ਚੰਗੀ ਵੀਰ ਜੀ, ਇਹ ਵੀ ਦੁੱਧ ਵਾਲੀ ਮੈਂ, ਇਹ ਦੂਜੇ ਕਹਿ ਕੇ ਲਈ ਹੈ ਵੀਰ ਜੀ।
ਇਹਦਾ ਸੂਆ ਕਿੰਨਵਾਂ ਜੇ? ਅੱਛਾ, ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ ਹਾਂਜੀ ਹਾਂਜੀ, ਮੈਂ ਇਹ ਵੀਰ ਜੀ ਉਹ ਤਾਂ ਕਹਿੰਦੇ ਆਪਾਂ ਪਿਛਲੀ ਵਾਰੀ ਪਹਿਲੇ ਸੂਏ 10 ਕਿਲੋ ਚੋਇਆ ਵਾ, ਐਰਕਾ ਭਾਵੇਂ ਵੱਧ ਦੇ ਦੇ, ਖੁੱਲੂ ਖਾਲੂ ਬੜੋ ਹੀ ਥੱਲੇ।
ਹਾਂਜੀ, ਠੀਕ ਹੈ ਜੀ।
ਹਾਂਜੀ, ਮੈਂ ਦੁੱਧ ਵਾਲੀ ਉਦਾਂ।
ਤੋਰ ਦੋ ਫਿਰ ਇਹਨੂੰ।
ਹਾਂਜੀ ਹਾਂਜੀ,
ਬਾਕੀ ਭਾਵੇਂ ਇਹਦਾ ਦੂਸਰਾ ਸੂਆ ਪਰ ਕੱਦ ਉਹਦਾ ਇਹਦੇ ਨਾਲੋਂ ਉੱਚਾ ਵਾ, ਉਹ ਝੋਟੀ ਇਹਦੇ ਨਾਲੋਂ ਜਵਾਨ ਆ। ਬਾਕੀ ਇਹ ਆ ਵੀ ਚਲੋ ਇਹ ਪਲੀ ਜ਼ਿਆਦਾ ਆ, ਸਾਂਭੀ ਸੁੰਭੀ ਚੰਗੀ ਆ, ਰਾਜੀ ਆ ਜਿਹੜੀ।
ਇਹ ਪਲੀ ਜ਼ਿਆਦਾ
ਤੇ ਇਹ ਥੱਲੇ ਵੀ ਜੇ ਚੰਗੀ ਵੀ ਤਿਆਰ ਹੋਊਗੀ, ਹਲੇ ਦਿਨ ਹਫ਼ਤੇ ਦੇ ਲਾਗੇ ਬੰਨੇ ਟਾਈਮ ਇਹਨੇ ਲੈ ਜਾਣਾ ਹੈ।
ਬੜੀ ਖੁੱਲਣੀ ਹੈ ਜੀ ਇਹ ਵੀਰ ਜੀ। ਬਾਕੀ ਥਣ ਕੋਈ ਮਾੜਾ ਨਿਕਲਿਆ ਸ਼ਾਇਦ ਮਾਰਦੀ ਹੈ ਇੱਕ ਨੰਬਰ ਤੇ, ਜਾਂ ਕੋਈ ਪਿੱਛਾ ਮਾੜੇ ਝੋਟੀ ਇੱਥੇ ਲੱਦ ਕੇ ਲਾ ਦੇ।
ਠੀਕ ਆ। ਆਹ ਦੇਖ ਸਕਦੇ ਹਵਾਨਾ ਇਹਦਾ।
ਹਾਂਜੀ,
ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਤੁਹਾਨੂੰ ਇਹਦਾ ਭਾਵੇਂ 75 ਕਰੀ ਜਾਈਏ, ਦੇ ਦਈਏ 70,000 ਦੀ,
ਹਾਂਜੀ, ਕਰ ਦਈਏ ਵਿੱਚ ਕਮਾਨਤਾ ਨਾ ਦੋ ਛੱਡ ਦੀ।
ਦੋ ਛੱਡ ਦਈਏ, ਤਿੰਨ ਹੀ ਛੱਡ ਦੇ, 67,000 ਦੀ ਝੋਟੀ ਐ, ਟਿਕਟਾਂ ਵਾਂਗੂ ਵਿਕੂਗੀ ਮਿੰਟੋ ਮਿੰਟ।
ਅੱਛਾ, 67। ਠੀਕ ਆ।
ਹਾਂਜੀ ਹਾਂਜੀ, ਪਹਿਲੇ ਫੋਨਾਂ 'ਚ ਵਿਕੂਗੀ।
ਫੋਨ ਕੋਈ ਲਾਵੇ ਇੱਕ ਵਾਰੀ ਹਨਾ।
ਹਾਂਜੀ ਹਾਂਜੀ, ਇਹ ਤੇ ਹੁਣ ਮੁੱਲ ਹੀ ਮੁੱਕਦੇ ਜਾਂਦੇ ਆ 60 65 50 ਵਾਲਾ, ਇਹ ਤੇ ਖਤਮ ਹੀ ਹੋਈ ਜਾਂਦਾ ਹੁਣ ਕੰਮ।
ਠੀਕ ਆ, ਠੀਕ ਆ।
ਹਾਂਜੀ ਹਾਂਜੀ,
ਤੇ ਹੁਣ ਇੱਕ ਆ ਗਾਂ ਸੂਈ ਸਵਾਈ ਆ।
ਹੁਣ ਇਹੋ ਜਿਹੀਆਂ ਚੰਗੀਆਂ ਵੱਛੀਆਂ ਲਿਆ ਕੇ ਵੀ ਦੇ ਦਿੰਦੇ ਹੁਣ ਫਿਰ?
ਹਾਂਜੀ ਹਾਂਜੀ, ਇਹ ਵੀਰ ਜੀ ਦਿੱਤੀਆਂ ਕਿਸੇ ਨੂੰ।
ਅੱਛਾ, ਇਹ ਵਿਕੀਆਂ ਹਨਾ, ਉਤਨਾ ਇਹ ਵੀ ਪਾਉਣੀ।
ਹਾਂਜੀ ਹਾਂਜੀ ਹਾਂਜੀ, ਖੀਰੀਆਂ ਵਾ ਤਿੰਨੇ ਹੀ,
ਤਿੰਨੇ ਖੀਰੀਆਂ ਵੱਛੀਆਂ ਤੇ ਚੰਗੇ ਰਿਕਾਰਡ ਵਾਲੀਆਂ ਵਾ ਜਿਹੜੀਆਂ।
ਚੰਗੇ ਰਿਕਾਰਡ ਵਾਲੀਆਂ ਵਾ। ਇਹ ਕੋਈ ਫਾਰਮ ਬਣ ਡਿਆ ਵੀਰ, ਉਹ ਕਹਿੰਦਾ ਮੈਨੂੰ ਦਿਓ।
ਅੱਛਾ, ਤੇ ਜੇ ਹੋਰ ਵੀ ਕਿਸੇ ਨੇ ਲੈਣੀਆਂ ਤੇ ਉਹ ਵੀ ਪੁੱਛ ਸਕਦਾ ਹਨਾ।
ਹਾਂਜੀ ਹਾਂਜੀ, ਉਹਨੂੰ ਦਿੱਤੀਆਂ ਵਾ। ਹਾਂਜੀ, ਉਹ ਪੁੱਛ ਤੇ ਲਿਆ ਕੇ ਦੇ ਦਾਂਗੇ ਇਹਨਾਂ ਨੂੰ।
ਹਾਂ, ਦੇਖ ਸਕਦੇ ਚੰਗੀਆਂ ਵੱਛੀਆਂ ਜਿਹੜੀਆਂ ਰਿਕਾਰਡ ਵਾਲੀਆਂ ਜਿਹੜੀਆਂ ਹੁੰਦੀਆਂ ਵਾ।
ਆਹ ਵੇਖੋ ਵੱਛੀ ਦੀ ਬੁੱਥੀ ਕਿੱਡੇ ਟੌਪ ਦੀ,
ਹਾਂ, ਦੇਖ ਸਕਦੇ ਜੀ, ਤਿੰਨੇ ਖੀਰੀਆਂ ਵਾ ਜਿਹੜੀਆਂ, ਪਿਓਰ ਖੀਰੀਆਂ ਵੱਛੀਆਂ ਵਾ ਜਿਹੜੀਆਂ, ਟੈਗ ਟੂਗ ਲੱਗੇ ਆ ਇਹਨਾਂ ਦੇ।
ਹੂੰ ਹੂੰ ਪਿਓਰ ਖੀਰੀ। ਹਾਂਜੀ ਹਾਂਜੀ,
ਤੇ ਬਾਕੀ ਇਹ ਵੀ ਚਲੋ ਵੱਛੀਆਂ ਵੀ ਸਾਂਭਣੀਆਂ ਚਾਹੀਦੀਆਂ ਵਾ।
ਆਹ ਵੇਖੋ ਇਹਦੀ ਝੋਲੀ ਵੇਖੋ ਵੱਛੀ ਥੱਲੇ।
ਹਾਂ, ਦੇਖ ਸਕਦੇ ਖੀਰੀਆਂ ਵੱਛੀਆਂ ਦੀਆਂ ਝੋਲੀਆਂ ਹੀ ਆਪਾਂ ਦੇਖ ਸਕਦੇ ਚੰਗੀਆਂ ਵਾ ਜਿਹੜੀਆਂ।
ਹਾਂਜੀ ਹਾਂਜੀ, ਬੱਚੇ ਚੰਗੇ, ਚਲੋ ਅਗਲੇ ਨੇ ਵੀ ਸਾਂਭ ਕੇ ਪੈਸੇ ਮੁੜ ਕੇ ਵੱਟਣੇ ਹੁੰਦੇ ਆ ਨਾ, ਗਾਵਾਂ ਬਣਾਉਣੀਆਂ ਨੇ ਦੁੱਧ ਵਾਸਤੇ, ਚੰਗੀ ਚੀਜ਼ ਹੀ ਸਾਂਭਣ ਦਾ ਫਾਇਦਾ।
ਹਾਂਜੀ ਹਾਂਜੀ,
ਜੇ ਆਪਾਂ ਨਸਲ ਬਰੀਡ ਤੋਂ ਇਲਾਵਾ ਕੋਈ ਸਾਂਭਾਂਗੇ ਤਾਂ ਉਹਦਾ ਮੁੜ ਕੇ 20-25 ਹਜ਼ਾਰ ਵਟਾਂਗੇ ਤੇ ਸਾਂਭੇ ਦਾ ਕੋਈ ਫਾਇਦਾ ਹਨਾ, ਉਹਦਾ ਨਹੀਂ ਕੋਈ ਫਾਇਦਾ।
ਆਹੋ, ਉਹਦਾ ਕੋਈ ਫਾਇਦਾ ਨਹੀਂ ਆ ਫਿਰ।
ਘੱਟੋ ਘੱਟ 60-70 ਹਜ਼ਾਰ ਤੇ ਵੱਛੀ ਵਟੇ, ਫੇਰ ਹੀ ਸਾਂਭੇ ਦਾ ਫਾਇਦਾ।
ਹਾਂਜੀ ਹਾਂਜੀ। ਤੇ ਕਿੰਨਾ ਚਿਰ ਹੋ ਗਿਆ ਇਹਨਾਂ ਸੂਈ ਨੂੰ?
ਆਹ ਬਾਕੀ ਵੱਛੀ ਸੂਈ ਆ, ਇਹ ਦੂਜੇ ਸੂਏ ਸੂਈ ਆ, ਕੋਈ ਪਹਿਲੇ ਵੀ ਮੰਨ ਸਕਦਾ। ਵੇਖੋ ਠੰਡੀ, ਆਹ ਵੇਖੋ, ਭਾਵੇਂ ਇੱਥੋਂ ਤੱਕ ਫੜ ਕੇ ਬਹਿ ਜਾਓ ਇਹਨੂੰ, ਦੋਵੇਂ ਬੰਨੇ ਭਾਵੇਂ ਚੋਲੋ, ਇੰਨੀ ਠੰਡੀ ਆ।
ਬਾਕੀ ਥਣ ਪੂਰਾ ਕਮਾਲ ਦਾ ਵਾ। ਠੀਕ ਆ। ਕਿੰਨੇ ਦਿਨ ਹੋਏ ਸੂਈ ਨੂੰ ਇਹਨੂੰ?
ਇਹਨੂੰ ਸੂਈ ਨੂੰ ਵੀਰ ਜੀ ਪੰਜਵਾਂ ਛੇਵਾਂ ਦਿਨ ਜਿਆ। ਉਹ ਵੈੜ ਵੇਖੋ ਮਗਰ ਕਿੱਦਾਂ ਦੀ,
ਆਹ ਮਗਰ ਵੱਛੀ ਬੜੀ ਕਮਾਲ ਦੀ ਆ ਜਿਹੜੀ,
ਬਹੁਤ ਹੀ ਚੰਗੀ ਵੱਛੀ, ਜ਼ਿਆਦਾ ਹੀ ਚੰਗੀ ਆ।
ਚੰਗਾ ਟੀਕਾ ਭਰਾਇਆ ਵਾ ਕਿਸੇ ਨੇ।
ਹਾਂਜੀ ਹਾਂਜੀ, ਬਹੁਤ ਚੰਗੀ ਵੱਛੀ, ਥਣ ਥੁਣ ਵੀ ਹੁਣ ਬੜਾ ਤੇ।
ਸਾਹੀਵਾਲ ਚ ਆ ਵੱਛੀ ਮਗਰ ਜਿਹੜੀ, ਸਾਹੀਵਾਲ ਚੰਗੀ ਵੱਛੀ।
ਹਾਂਜੀ, ਸਹੀ ਹਾਲ ਚ।
ਤੇ ਉਹ ਪਹਿਲੇ ਨੰਬਰ ਵਾਲੀ ਮੱਝ ਦਾ ਬੱਚਾ ਵਾ ਜੀ।
ਉਹ ਪਰਲਾ ਪਰਲਾ ਬੱਚਾ ਤਾਜ਼ਾ,
ਆਹ ਕੱਟੀ ਜੇ, ਬਿਲਕੁਲ ਤਾਜ਼ਾ ਹੀ ਬੱਚਾ ਜਿਹੜਾ,
ਬਿਲਕੁਲ ਤਾਜ਼ਾ ਹੋ ਜਾਂਦੇ ਆ। ਵੇਖੋ ਖੁਰ ਵੀ ਖਾਦੇ ਆ ਬੱਚੇ ਦੇ।
ਇਹ ਖੁਰ ਵੀ ਤਾਜ਼ਾ ਹੀ ਆ ਬਿਲਕੁਲ ਜਿਹੜੇ।
ਹਾਂਜੀ ਹਾਂਜੀ, ਕਾਵਾਂ ਕੂਵਾਂ ਖਾਦੇ।
ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ,
ਚਲੋ ਖੋਲੋ ਫਿਰ, ਤੋਰੀਏ ਇੱਕ ਵਾਰੀ ਇਹਨੂੰ।
ਇਹ 9 ਕਿਲੋ ਹੋਊਗਾ ਪੱਕਾ, 9 ਕਿਲੋ।
ਕਿੰਨਾ ਦੁੱਧ ਹੈਗਾ? 9 ਕਿੱਲੋ ਪੱਕਾ ਦੁੱਧ ਤਿਆਰ ਜੇ।
ਹਾਂਜੀ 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 ਹਾਂਜੀ, ਦੁੱਧ ਕਰਦੇ 11-12, ਹੁਣ ਮੈਲੇ ਦੀ ਚੱਲ ਪਈ ਇਹਨੂੰ।
11-12 ਤੱਕ ਦੁੱਧ ਜਿਹੜਾ ਕਹਿੰਦੇ ਕਿ ਚਵਾ ਸਕਦੀ ਤੇ ਮੌਕੇ ਤੇ 9 ਲੀਟਰ ਜਿਹੜਾ ਕਹਿੰਦੇ ਕਿ ਤਿਆਰ ਹੈ।
ਪਾਣੀ ਪੀਣੀ ਬਾਹਰ, ਥਣ ਹਵਾਨੇ ਦੀ ਬਹੁਤ ਸਾਫ਼ ਆ, ਠੰਡੀ।
ਬਾਕੀ ਜਰਸੀ ਕ੍ਰੋਸ 'ਚ ਆ ਜਿਹੜੀ ਵੈੜ।
ਹਾਂਜੀ, ਠੰਡੀ ਬੜੀ ਆ, ਹਾਈਟ ਤੋਂ ਥੋੜੀ ਮੀਡੀਅਮ ਆ ਬਾਕੀ ਚੰਗੀ।
ਬਾਕੀ ਕੱਦ ਚਲੋ ਜਰਸੀਆਂ ਵਰਗਾ ਹੀ ਆ, ਜਿਹੋ ਜਿਹਾ ਹੁੰਦਾ ਵਾ, ਬਹੁਤਾ ਉੱਚਾ ਨਹੀਂ ਆਪਾਂ ਕਹਿ ਸਕਦੇ।
ਹਾਂਜੀ ਹਾਂਜੀ, ਪਰ ਜੁੱਸੇ ਵਾਲੀ ਆ ਜਿੰਨੀ ਹੈਗੀ ਨਾ, ਪਰ ਚੰਗੀ ਬੜੀ ਆ।
ਹਾਂਜੀ, ਹੈਗੀ ਨਿੱਗਰ ਆ ਤਰ੍ਹਾਂ।
ਵੇਖੋ ਕਿੱਦਾਂ ਮਰਜੀ ਕਿਲੋ ਇਸ ਥੱਲੇ।
ਤੇ ਹੁਣ ਪੱਕਾ ਦੁੱਧ 9 ਲੀਟਰ ਹੈਗਾ ਫਿਰ।
ਹਾਂਜੀ ਹਾਂਜੀ, 9 ਕਿਲੋ ਦੁੱਧ ਆ। ਉਹ ਤੁਹਾਨੂੰ ਪਤਾ ਸ਼ੁਰੂ ਤੋਂ ਨਹੀਂ ਆਪਾਂ ਨਹੀਂ ਕਰੀ ਕਹਿਣ ਨੂੰ ਭਾਵੇਂ 11-12 ਕਹਿੰਦੇ, ਜਿੱਡਾ ਹਵਾਨਾ।
ਤੇ ਠੀਕ ਹੈ, ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਹਾਂਜੀ, ਦੁੱਧ ਇਹੋ 11-12 ਕਿਲੋ ਚਵਾ ਦੀ। ਇਧਰੋਂ ਵੇਖੋ, ਦਿਖਾਓ ਮਾੜਾ ਜਿਹਾ,
ਤੇ ਮੁੱਲ ਫਿਰ ਕਿੰਨਾ ਰੱਖ ਦਈਏ ਤਾਂ ਆਪਾਂ?
ਥੱਲੇ ਬਹਿ ਕੇ ਦਿਖਾ ਦਿਓ, ਬਹੁਤ ਹੋ ਜਾਵਾਂ ਨਾ।
ਮੁੱਲ ਵੀਰ ਜੀ 91 ਵਛੀ ਜਿੱਦਾਂ ਹਵਾਨਾ ਹੁਣਾ 40,000 ਦੀ ਵੇਚ ਜਾਈਦੀ ਆ।
ਹਾਂਜੀ।
ਆਪਾਂ ਹਾਂ ਨਾ ਜਿਹੜੀ ਵਛੀ 36,000 ਦੀ ਦੇ ਦਾਂਗੇ।
36,000 ਦੀ।
ਹਾਂਜੀ ਹਾਂਜੀ, ਹੋਰ 1000 ਛੱਡ ਦਾਂਗੇ, ਪੂਰੇ 35 ਦੇ ਦਾਂਗੇ, ਉਹ 'ਚ ਛੋਟ ਹੀ ਹੋਊਗੀ।
35 ਦੀ ਦੇ ਦੋਗੇ। ਠੀਕ ਆ।
ਹਾਂਜੀ ਹਾਂਜੀ, ਤੁਹਾਨੂੰ ਪਤਾ ਵੱਛੀਆਂ ਦੀ ਥੋੜੀ ਖਿੱਚ ਵੀ ਆਉਣਾ। ਹਾਂਜੀ ਹਾਂਜੀ, ਨਵੀਂ ਵੈੜ ਠੰਡੀ ਆ।
ਬਾਕੀ ਇਹ ਆ ਵੀ ਇਹ ਵੀ ਚਲੋ ਨਵੀਂ ਵੈੜ ਆ ਤੇ ਮਗਰ ਵੱਛੀ ਵੀ ਚੰਗੀ ਆ, ਤੇ 12 ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਤੁਸੀਂ ਕਹਿੰਦੇ ਚਵਾਈ ਜਾਊਗੀ।
ਹਾਂਜੀ, ਵੱਛੀ ਵੀ ਚੰਗੀ ਆ, ਕੀ ਇੰਨੇ ਦਾ ਹੁੰਦਾ, ਥਣ ਥੁਣ ਵੀ ਬਹੁਤ ਸੋਹਣਾ ਬਣਾਉਂਦੀ ਆ। ਹਾਂਜੀ ਹਾਂਜੀ,
ਤੇ ਬਾਕੀ ਇਹ ਆ ਵੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।